ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀ ਤੇ ਪੁਲਿਸ ਨੇ ਬਹੁਤ ਧੱਕਾ ਕੀਤਾ, ਬੇਕਸੂਰ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਿਆ ਗਿਆ ਸੀ। ਕਈ ਮਾਮਲੇ ਸੀਬੀਆਈ ਦੀ ਕੋਰਟ ਤੱਕ ਪਹੁੰਚੇ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਸੀਬੀਆਈ ਦੀ ਕੋਰਟ ਵੱਲੋਂ ਫਿਰ ਉਹਨਾਂ ਪੁਲਿਸ ਅਫਸਰਾਂ ਨੂੰ ਦੋਸ਼ੀ ਵੀ ਕਰਾਰ ਦਿੱਤਾ ਗਿਆ। ਤੇ ਅੱਜ ਇੱਕ ਮੁੜ ਤੋਂ ਇੱਕ ਫੈਸਲਾ ਜਿਹਦੇ ਚੱਲਦਿਆਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ, ਸਜ਼ਾ ਵੀ ਸੁਣਾਈ ਗਈ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ ਇਸ ਮਸਲੇ ਤੇ ਐਡਵੋਕੇਟ ਸਰਬਜੀਤ ਸਿੰਘ ਵੇਰਕਾ, ਜੋ ਅਜਿਹੇ ਕੇਸਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਪੈਰਵੀ ਕਰਦੇ ਆ ਰਹੇ ਨੇ ਤੇ ਕਈ ਕੇਸਾਂ ਨੂੰ ਅੰਜਾਮ ਤੱਕ ਵੀ ਪਹੁੰਚਾਇਆ। ਵੇਰਕਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Welcome ਜੀ, thank you.
Verka ਸਾਹਿਬ, ਜਿਹੜੇ ਅੱਜ ਜਿਹੜੇ ਸੀਬੀਆਈ ਦੀ ਕੋਰਟ ਵੱਲੋਂ ਫੈਸਲਾ ਸੁਣਾਇਆ ਗਿਆ ਉਹ ਕੀ ਹੈ ਤੇ ਕਿੰਨੇ ਪੁਲਿਸ ਅਫਸਰਾਂ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਸਜ਼ਾ ਸੁਣਾਈ ਗਈ ਹੈ?
ਇਹਦੇ ਵਿੱਚ ਇਹ ਉੱਨੀ ਸੌ ਤਰਾਨਵੇਂ ਦਾ ਕੇਸ ਆ। ਸਤਾਈ ਮਾਰਚ ਉੱਨੀ ਸੌ ਤਰਾਨਵੇਂ ਨੂੰ ਇੱਕ ਕੁਲਵਿੰਦਰ ਸਿੰਘ ਪੱਪੂ ਹੀ ਰਾਵਲਪਿੰਡੀ ਫਗਵਾੜੇ ਇਲਾਕੇ 'ਚ ਪੈਂਦਾ ਵਾ, ਉੱਥੋਂ ਇਹਨਾਂ ਨੇ ਕੁਲਵਿੰਦਰ ਸਿੰਘ ਪੱਪੂ ਨੂੰ ਉਹਦੇ ਘਰ ਤੋਂ ਚੁੱਕਿਆ, ਏਐਸਆਈ ਕਰਮਜੀਤ ਸਿੰਘ ਰਾਵਲਪਿੰਡੀ ਥਾਣੇ ਦੇ ਹੀ। ਔਰ ਇਸੇ ਤਰ੍ਹਾਂ ਹੀ ਉਸੇ ਦਿਨ ਇਹਨਾਂ ਨੇ ਇੱਕ ਹੋਰ ਨੌਜਵਾਨ ਜਿਹੜਾ ਢੱਡੇ ਪਿੰਡ ਤੋਂ ਬਲਬੀਰ ਸਿੰਘ ਸੀ, ਉਹਨੂੰ ਐਸਐਚਓ ਮਨਜੀਤ ਸਿੰਘ ਉਹਨਾਂ ਨੇ ਚੁੱਕ ਕੇ ਤੇ ਥਾਣੇ ਲਿਆਂਦਾ ਦੋਵਾਂ ਜਾਣਿਆਂ ਨੂੰ। ਬਾਅਦ 'ਚ ਇਹਨਾਂ ਨੂੰ ਤਿੰਨ ਤਿੰਨ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਇੱਕ ਸ਼ੋਅ ਕਰਤਾ ਵੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਵਾ ਨਾਕੇ ਤੇ, ਤੇ ਇਹਨਾਂ ਕੋਲ ਚੋਰੀ ਦਾ ਸਕੂਟਰ ਬਰਾਮਦ ਹੋਇਆ ਵਾ ਤੇ ਇੱਕ ਸੋਨੇ ਦੀਆਂ ਜਿਹੜੀਆਂ ਉਹ ਜਿਹੜੀ ਮੁੰਦਰੀ ਦੇ ਵਾਲੀਆਂ ਮੁਲੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਉਹਨਾਂ ਕੇ ਚੋਰੀ ਦੀਆਂ ਬਰਾਮਦ ਹੋਈਆਂ ਸਾਨੂੰ, ਤੇ ਉਹਦੇ 'ਚ ਅਰੈਸਟ ਸ਼ੋਅ ਕਰਤੀ। ਤੇ ਉਸੇ ਦਿਨ ਹੀ ਇਹਨਾਂ ਤਿੰਨ ਮਾਰਚ ਨੂੰ ਸ਼ੋਅ ਕਰਤਾ ਵੀ ਦੋਵੇਂ ਜਾਣੇ ਪੁਲਿਸ ਹਿਰਾਸਤ 'ਚੋਂ ਭੱਜ ਗਏ ਆ ਜਦੋਂ ਅਸੀਂ ਇਹਨਾਂ ਨੂੰ ਹਥਿਆਰਾਂ ਦੀ ਬਰਾਮਦੀ ਲਈ ਲੈ ਕੇ ਗਏ।
ਜੀ।
ਤੇ ਹੈਰਾਨੀ ਦੀ ਗੱਲ ਇਹ ਵੀ ਪੰਜ ਤਰੀਕ ਨੂੰ ਫਿਰ ਇੱਕ ਸੁਲਤਾਨਪੁਰ ਲੋਧੀ ਥਾਣੇ 'ਚ ਜਿਹੜਾ ਕਪੂਰਥਲੇ ਥੱਲੇ ਪੈਂਦਾ ਸੀ, ਉੱਥੇ ਇੱਕ ਇਹਨਾਂ ਨੇ ਇੱਕ ਨਾਕਾ ਵਿਖਾ ਕੇ ਉੱਥੇ ਜੀ ਅਸੀਂ ਰੋਕਿਆ ਤੇ ਸਕੂਟਰ ਤੇ ਆਉਂਦੇ ਸੀ ਦੋ ਨੌਜਵਾਨ, ਜਦੋਂ ਅਸੀਂ ਰੋਕਿਆ ਉਹਨਾਂ ਗੋਲੀ ਚਲਾਤੀ, ਅਸੀਂ ਗੋਲੀ ਚਲਾਈ ਤੇ ਉਹ ਦੋਵੇਂ ਨੌਜਵਾਨ ਜਿਹੜੇ ਮੁਕਾਬਲੇ 'ਚ ਮਾਰੇ ਗਏ। ਉਹਦੀ ਨਾ ਇਹਨਾਂ ਇਤਲਾਹ ਦਿੱਤੀ ਕਿਸੇ ਉਹਨਾਂ ਦੇ ਪਰਿਵਾਰਾਂ ਨੂੰ, ਉਸ ਤਰ੍ਹਾਂ ਹੀ ਲਵਾਰਸ ਕਹਿ ਕੇ ਉਹਨਾਂ ਦੇ ਸੰਸਕਾਰ ਕਰਤੇ। ਤੇ ਜਿਹੜਾ ਕੁਲਵਿੰਦਰ ਪੱਪੂ ਸੀ ਉਹਦੇ ਫਾਦਰ ਦਰਸ਼ਨ ਸਿੰਘ ਉਹਨਾਂ ਨੇ ਹਾਈ ਕੋਰਟ 'ਚ ਉੱਨੀ ਸੌ ਪਚਾਸੀ ਫਾਈਲ ਕੀਤੀ ਤੇ ਮੇਰੇ ਜਿਹੜਾ ਲੜਕੇ ਨੂੰ ਜਿਹੜਾ ਇਹ ਪੇਸ਼ ਕਰਨਾ ਅਦਾਲਤ 'ਚ ਵੀ ਇਹਨਾਂ ਨੇ ਉਹਨੂੰ ਕਿਤੇ ਇਲੀਗਲ ਡਿਟੈਂਸ਼ਨ 'ਚ ਰੱਖਿਆ ਵਾ, ਤੇ ਉਹਦੇ ਵਿੱਚ ਹੀ ਜਿਹੜਾ ਸੀਜੀਐਮ ਨੂੰ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੋਈ ਹੈ, ਸੀਜੀਐਮ ਕਪੂਰਥਲਾ ਉਹਨਾਂ ਨੂੰ ਹਾਈ ਕੋਰਟ ਨੇ ਆਰਡਰ ਕੀਤੀ ਇਨਕੁਆਇਰੀ ਕਰੇ, ਤੇ ਉਹਨਾਂ ਨੇ ਇਨਕੁਆਇਰੀ ਕਰਕੇ ਤੇ ਇਹਨਾਂ ਦੀ ਪੁਲਿਸ ਦੀ ਜਿਹੜੀ ਸਾਰੀ ਥਿਊਰੀ ਸੀ ਉਹਨੂੰ ਡਾਊਟਫੁਲ ਕਰਾਰ ਦਿੱਤਾ ਤੇ ਉਹਨਾਂ ਨੇ ਰਿਕਮੈਂਡ ਕੀਤਾ ਵੀ ਇਹਦੇ 'ਚ ਕੋਈ ਇੰਡੀਪੈਂਡੈਂਟ ਪ੍ਰੋਬ ਹੋਣੀ ਚਾਹੀਦੀ ਹੈ। ਤੇ ਫਿਰ ਉਹਨਾਂ ਨੇ ਜਿਹੜਾ ਹਾਈ ਕੋਰਟ ਨੇ ਸੀਬੀਆਈ ਇਨਕੁਆਇਰੀ ਦੇ ਦਿੱਤੀ। ਸੀਬੀਆਈ ਨੇ ਇਹਦੇ ਵਿੱਚ ਜਿਹੜਾ ਵਾ ਕਾਫੀ ਜਾਣੇ ਜਿਹੜੇ ਸੀ ਉਹਨਾਂ ਦੀਆਂ ਸਟੇਟਮੈਂਟ ਰਿਕਾਰਡ ਕੀਤੀਆਂ ਤੇ ਪੁਲਿਸ ਅਫਸਰ ਜਿਹੜੇ ਸੀ ਉਹਦੇ ਵਿੱਚ ਕੁਝ ਜਾਣੇ ਬਿਆਨ ਦੇ ਗਏ ਵੀ ਇਹ ਜਿਹੜੇ ਮੁੰਡੇ ਸੀ ਆਲਰੇਡੀ ਪੁਲਿਸ ਦੀ ਹਿਰਾਸਤ 'ਚ ਸੀ ਤੇ ਪੁਲਿਸ ਨੇ ਜਿਹੜਾ ਵਾ ਆਪ ਹੀ ਇਹਨਾਂ ਨੂੰ ਖੜ ਕੇ ਉੱਥੇ ਕੈਂਟਰ 'ਚ ਤੇ ਗੋਲੀਆਂ ਇਹਨਾਂ ਦੇ ਸਿਰ 'ਚ ਮਾਰ ਕੇ ਤੇ ਮਾਰਤਾ ਸੀ।
ਜੀ।
ਤੇ ਇਸ ਕੇਸ 'ਚ ਕਾਫੀ ਜਾਣੇ ਜਿਹੜੇ ਪੁਲਿਸ ਅਫਸਰ ਸੀ ਜਿਹੜੇ ਸੁਲਤਾਨਪੁਰ ਲੋਧੀ ਥਾਣੇ ਦੇ ਜਿਹਨਾਂ ਮੁਕਾਬਲਾ ਬਣਾਇਆ ਸੀ, ਉਹਨਾਂ ਦੀ ਡਿਊਰਿੰਗ ਇਨਵੈਸਟੀਗੇਸ਼ਨ ਉਹਨਾਂ ਦੀ ਡੈਥ ਹੋ ਗਈ ਸੀ ਜ਼ਿਆਦਾਤਰ ਦੀ, ਤੇ ਕੁਝ ਉਹਦੇ ਵਿੱਚ ਵਿਟਨੈਸ ਬਣ ਗਏ ਸੀ ਤੇ ਪੰਜ ਜਣੇ ਚਾਰਜ ਸ਼ੀਟ ਕੀਤੇ ਸੀ ਸੀਬੀਆਈ ਨੇ ਇਸ ਕੇਸ 'ਚ। ਤੇ ਫਿਰ ਸੋਲਾਂ ਸਾਲ ਦੇ ਕਰੀਬ ਇਹ ਕੇਸ ਸਟੇ ਰਿਹਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਹੁਕਮਾਂ ਤੇ। ਤੇ ਅੱਜ ਜਿਹੜਾ ਇਹਦਾ ਫੈਸਲਾ ਆਇਆ ਜਿਹਦੇ ਵਿੱਚ ਦੋ ਦੋਸ਼ੀ ਜਿਹੜੇ ਹਰਜੀਤ ਸਿੰਘ ਤੇ ਕਸ਼ਮੀਰ ਸਿੰਘ, ਜਿਹੜੇ ਕਾਂਸਟੇਬਲ ਸੀ ਉਸ ਟਾਈਮ ਤੇ, ਜਿਨ੍ਹਾਂ ਦੀ ਇੱਕ ਫਰਦਾਂ ਦੀ ਉੱਤੇ ਗਵਾਹੀ ਜਿਹੜੀ ਆਪਾਂ ਇੱਕ ਕਹਿੰਦੇ ਆ ਵੀ ਵਿਟਨੈਸ ਜਿਹੜੀ ਉਹਨਾਂ ਦੇ ਸਾਈਨ ਸੀ, ਉਹਨਾਂ ਦੋਵਾਂ ਨੇ ਅਦਾਲਤ ਦੀ ਪ੍ਰੋਸੀਡਿੰਗ ਦੌਰਾਨ ਕਿਹਾ ਤਾਂ ਵੀ ਸਾਡੇ ਸਾਈਨ ਜਾਲੀ ਆ।
ਜੀ ਜੀ
ਉਹਨਾਂ ਨੂੰ ਅਦਾਲਤ ਨੇ ਜਿਹੜਾ ਦੋਵਾਂ ਨੂੰ ਬਰੀ ਕਰਤਾ। ਤੇ ਤਿੰਨ ਜਿਹੜੇ ਸੀ, ਇੱਕ ਐਸਐਚਓ ਮਨਜੀਤ ਸਿੰਘ ਜਿਹੜਾ ਰਾਵਲਪਿੰਡੀ ਦਾ ਐਸਐਚਓ ਸੀ, ਇੱਕ ਈਐਸਆਈ ਕਰਮਜੀਤ ਤੇ ਜਿਹੜਾ ਤੁਹਾਡਾ ਗੁਰਮੇਜ ਸਿੰਘ ਸੀ ਐਸਐਚਓ ਸਿਟੀ ਫਗਵਾੜਾ।
ਜੀ ਜੀ
ਇਹਨਾਂ ਤਿੰਨਾਂ ਨੂੰ ਜਿਹੜਾ ਵਾ ਇਹਦੇ 'ਚ ਦੋਸ਼ੀ ਪਾਇਆ ਵੀ ਇਹ ਮੁਕਾਬਲਾ ਝੂਠਾ ਬਣਾਇਆ ਇਹਨਾਂ ਨੇ, ਸਾਰੀ ਕਹਾਣੀ ਮਨਘੜਤ ਆ, ਸਾਜ਼ਿਸ਼ ਕੀਤੀ ਇਹਨਾਂ ਨੇ। ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀ ਆ ਮਨਜੀਤ ਸਿੰਘ ਤੇ ਗੁਰਮੇਜ ਸਿੰਘ, ਉਹਨਾਂ ਨੂੰ ਅੱਠ ਅੱਠ ਸਾਲ ਸਜ਼ਾ ਇੱਕ ਸੈਕਸ਼ਨ 'ਚ, ਦੂਜੇ 'ਚ ਪੰਜ ਪੰਜ ਸਾਲ ਸਜ਼ਾ, ਜੁਰਮਾਨੇ ਲਾਏ ਆ।
ਜੀ
ਤੇ ਜਿਹੜਾ ਕਰਮਜੀਤ ਐਸਆਈ, ਉਹਨੂੰ ਕੋਲ ਉਹਨੇ ਚੁੱਕ ਕੇ ਲਿਆਂਦਾ ਸੀ ਤੇ ਸਾਜ਼ਿਸ਼ ਦਾ ਉਹ ਪਾਰਟ ਸੀ, ਇਸ ਕਰਕੇ ਉਹਨੂੰ ਤਿੰਨ ਸਾਲ ਜਿਹੜੀ ਹੈ ਸਜ਼ਾ ਸੁਣਾਈ।
ਜੀ। ਤੇ ਇਹ ਇਹ ਜਿਹੜਾ ਹੁਣ ਜਿਹੜਾ ਪਰਿਵਾਰ ਆ, ਜਿਹੜਾ ਪੀੜਤ ਪਰਿਵਾਰ ਆ, ਉਹ ਜਿਹੜਾ ਅੱਜ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ, ਸੰਤੁਸ਼ਟੀ ਹੈ ਕਿ ਜਾਂ ਹੋਰ ਵੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਪੀੜਤ ਪਰਿਵਾਰ ਵੱਲੋਂ?
ਨਹੀਂ, ਅਸੀਂ ਅਸੀਂ ਜਾਵਾਂਗੇ ਜੀ ਹਾਈ ਕੋਰਟ, ਕਿਉਂਕਿ ਸਾਨੂੰ ਲੱਗਦਾ ਵਾ ਵੀ ਜਿਸ ਤਰ੍ਹਾਂ ਦੋ ਨੌਜਵਾਨਾਂ ਨੂੰ ਮਾਰਿਆ, ਇਹਦੇ ਵਿੱਚ ਸਜ਼ਾ ਘੱਟ ਆ।
ਜੀ
ਇਹਦੇ 'ਚ ਸਜ਼ਾ ਘੱਟੋ ਘੱਟ ਇਹਨਾਂ ਨੂੰ ਜਿੰਨੀ ਰਹਿੰਦੀ ਉਮਰ ਇਹਨਾਂ ਦੀ ਜਿਹੜੀ ਹੈ, ਤੇ ਇਹਨਾਂ ਤੇ ਆਪਣੀ ਪੂਰੀ ਸਰਵਿਸ 'ਚ ਆਨੰਦ ਮਾਣਿਆ, ਪਰਿਵਾਰਾਂ 'ਚ ਰਹੇ, ਤੇ ਨੌਜਵਾਨਾਂ ਨੂੰ ਮਾਰ ਕੇ ਵੀ, ਕਤਲ ਕਰਕੇ, ਉਹਨਾਂ ਦੇ ਝੂਠੇ ਮੁਕਾਬਲੇ 'ਚ ਸ਼ੋਅ ਕਰਕੇ, ਤੇ ਫਿਰ ਵੀ ਉਹਨਾਂ ਨੇ ਹੁਣ ਵੀ ਉਹਨਾਂ ਨੂੰ ਉਨੀ ਸਜ਼ਾ ਨਹੀਂ ਹੋਈ।
ਜੀ
ਸਾਨੂੰ ਤਾਂ ਹੈਗਾ ਵੀ ਜਿੰਨੀ ਰਹਿੰਦੀ ਉਮਰ ਤੱਕ ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ, ਵੀ ਆਪਣੀ ਜ਼ਿੰਦਗੀ ਬਾਕੀ ਜਿਹੜੀ ਹੈ ਇਹ ਜੇਲ੍ਹ 'ਚ ਹੀ ਬਿਤਾਉਣ। ਤੇ ਇਸ ਕਰਕੇ ਜਿਹੜਾ ਅਸੀਂ ਇਹ ਜਾਵਾਂਗੇ ਹਾਈ ਕੋਰਟ 'ਚ, ਅਪੀਲ ਕਰਾਂਗੇ ਇਸ ਕੇਸ 'ਚ।
ਜੀ। ਵੇਰਕਾ ਸਾਹਿਬ, ਇਹ ਜਿਹੜੇ ਤਿੰਨੇ ਥਾਣੇਦਾਰ, ਜਿਹੜੇ ਦੋ ਸਬ ਇੰਸਪੈਕਟਰ, ਇੱਕ ਏਐਸਆਈ, ਇਹ ਤੇ ਉਸ ਸਮੇਂ ਇਹ ਸਬ ਇੰਸਪੈਕਟਰ ਏਐਸਆਈ ਕਿ ਬਾਅਦ ਚ ਤੇ ਪ੍ਰਮੋਸ਼ਨ ਲੈ ਕੇ ਕੋਈ ਐਸਪੀ ਡੀਐਸਪੀ ਵੀ ਬਣ ਗਏ ਹੋਣਗੇ?
ਨਹੀਂ, ਇਹਦੇ 'ਚ ਇਹਨਾਂ ਦੇ ਬਾਅਦ 'ਚ ਡੀਐਸਪੀ ਐਸਪੀ ਰੈਂਕ ਤੱਕ ਰਹੇ ਆ ਇਹ।
ਜੀ।
ਕੁਝ ਰਿਟਾਇਰ ਹੋ ਗਏ ਪਹਿਲਾਂ, ਜਿਹੜੇ ਕਾਂਸਟੇਬਲ ਸੀ ਹੁਣ ਇਸ ਵੇਲੇ ਉਹ ਏਐਸਆਈ ਜਿਹੜੇ ਦੋ ਜਣੇ ਬਰੀ ਹੋਏ, ਪਰ ਕਿਉਂਕਿ ਉਹਨਾਂ ਦਾ ਸਾਰਾ ਜਿਹੜਾ ਐਵੀਡੈਂਸ ਸਾਬਤ ਕਰਦਾ ਸੀ ਵੀ ਉਹਨਾਂ ਦੇ ਸਾਈਨ ਜਾਲੀ ਮਾਰੇ ਸੀ।
ਜੀ
ਉਹ ਕਾਂਸਟੇਬਲ ਹੀ ਜਿਵੇਂ ਪੁਲਿਸ ਕਰਦੀ ਹੈ ਵੀ ਜਿਹੜੇ ਛੋਟੇ ਮੁਲਾਜ਼ਮ ਹੁੰਦੇ ਉਹਨਾਂ ਨੂੰ ਗਵਾਹ ਰੱਖ ਲੈਂਦੇ ਆ ਵੀ ਇਹਨਾਂ ਦੇ ਸਾਹਮਣੇ ਇਹਨਾਂ ਮੰਨਿਆ ਵੀ ਅਸੀਂ ਹਥਿਆਰ ਲੁਕੋਏ ਆ, ਜਾਂ ਇਹਨਾਂ ਦੇ ਸਾਹਮਣੇ ਅਸੀਂ ਸਕੂਟਰ ਦੀ ਰਿਕਵਰੀ ਕੀਤੀ ਜਾਂ ਚੋਰੀ ਦੇ ਸਮਾਨ ਦੀ ਰਿਕਵਰੀ ਕੀਤੀ ਹੈ।
ਜੀ ਜੀ
ਤੇ ਉਹਨਾਂ ਨੇ ਬਿਆਨ ਦੇ ਦਿੱਤੇ ਵੀ ਨਹੀਂ, ਅਸੀਂ ਇਹੋ ਜਿਹਾ ਕੋਈ ਜਿਹੜਾ ਨਾ ਕੋਈ ਸਾਡੇ ਸਾਹਮਣੇ ਕਿਸੇ ਨੇ ਮੰਨਿਆ ਤੇ ਨਾ ਹੀ ਇਹੋ ਜਿਹੇ ਕੋਈ ਸਾਈਨ ਕੀਤੇ ਹੈ।
ਜੀ ਜੀ।
ਇਸ ਕਰਕੇ ਉਹਨਾਂ ਦੋਵਾਂ ਨੂੰ ਜਿਹੜਾ ਇਸੇ ਬੇਸ ਤੇ ਬਰੀ ਕੀਤਾ ਜੀ।
ਵੇਰਕਾ ਸਾਹਿਬ, ਹੁਣ ਤੱਕ ਜਿਹੜੇ ਕੇਸ ਜਿਹੜੇ ਝੂਠੇ ਫਰਜ਼ੀ ਮੁਕਾਬਲੇ ਨੇ, ਕਿੰਨੇ ਕੀ ਸੀਬੀਆਈ ਦੀ ਅਦਾਲਤ ਵੱਲੋਂ ਸਜ਼ਾ ਸੁਣਾਈ ਜਾ ਚੁੱਕੀ ਹੈਗੀ ਜਿਹੜੇ ਲਗਾਤਾਰ ਪੈਰਵਾਈ ਕਰ ਰਹੇ ਤੁਸੀਂ?
ਅਸਲ 'ਚ ਟੋਟਲ ਨਾ ਕਰੀਬ ਸੱਤਰ ਦੇ ਕਰੀਬ ਕੇਸ ਸੀ ਜਿਹੜੇ ਸੀਬੀਆਈ ਨੂੰ ਮੁਕਾਬਲਿਆਂ ਦੇ ਬਾਰੇ ਜਿਹੜੇ ਗਏ ਸੀ ਵੀ ਮੁਕਾਬਲਿਆਂ ਦੀ ਇਨਵੈਸਟੀਗੇਸ਼ਨ ਲਈ, ਤੇ ਸੱਚੇ ਹੈ ਕਿ ਝੂਠੇ ਹੈ।
ਜੀ ਜੀ
ਤੇ ਉਹਨਾਂ ਵਿੱਚ ਕਈ ਕੇਸ ਤੇ ਉਹੀ ਜਿਹੜੇ ਮੈਡਮ ਖਾਲੜਾ ਦੀ ਰਿਟ ਜਿਹੜੀ ਸੀ ਸਰ ਜਸਵੰਤ ਸਿੰਘ ਖਾਲੜਾ ਨੂੰ ਚੁੱਕਣ ਬਾਰੇ ਜਿਹੜੀ ਉਹਨਾਂ ਕੀਤੀ ਸੀ, ਤੇ ਗੁਰਚਰਨ ਸਿੰਘ ਟੌਹੜਾ ਉਹਨਾਂ ਦੀਆਂ ਟੈਲੀਗ੍ਰਾਮਾਂ ਤੇ ਜਿਹੜਾ ਜਸਵੰਤ ਸਿੰਘ ਖਾਲੜਾ ਦੇ ਜਿਹੜਾ ਤਿੰਨ ਕ੍ਰਿਮੇਸ਼ਨ ਗਰਾਊਂਡ ਦਾ ਰਿਕਾਰਡ ਇਕੱਠਾ ਕੀਤਾ ਸੀ, ਉਹਦੇ ਬੇਸ ਤੇ ਜਿਹੜੇ ਉਹ ਮੈਚੁਰ ਹੋਏ ਸੀ।
ਜੀ ਜੀ
ਤੇ ਕੁਝ ਕੇਸ ਸੀ ਜਿਹੜੇ ਇੰਡੀਵਿਜੂਅਲ, ਜਿਵੇਂ ਇਸ ਕੇਸ 'ਚ ਅੱਜ ਵਾਲੇ ਕੇਸ 'ਚ ਵੀ ਉਹਦੇ ਫਾਦਰ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ, ਉਸੇ ਬੇਸ ਤੇ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਤੋਂ ਬਾਅਦ 'ਚ ਸੀਬੀਆਈ ਇਨਕੁਆਇਰੀ ਹੋਈ।
ਜੀ
ਤੇ ਟੋਟਲ ਸੱਤਰ ਕੇ ਕੇਸ, ਜਿਹਦੇ ਚੋਂ ਬਾਹਠ ਕੇਸ ਜਿਹੜੇ ਉਹ ਜਿਹੜੇ ਡਿਸਾਈਡ ਹੋ ਗਏ ਆ, ਸਿਰਫ ਅੱਠ ਕੇਸ ਜਿਹੜੇ ਉਹ ਰਹਿ ਗਏ ਜੀ।
ਜੀ। ਜੀ।
ਆਸ ਕਰਦੇ ਵੀ ਅਗਲੇ ਤਿੰਨਾਂ ਕੁ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਆ ਇਹ ਬਾਕੀ ਰਹਿੰਦੇ ਕੇਸ ਜਿਹੜੇ ਉਹ ਖਤਮ ਹੋ ਜਾਣਗੇ। ਲਾਗੇ ਲਾਗੇ ਹੀ ਆ ਸਾਰੇ ਲਗਭਗ, ਜਿਹੜਾ ਉਹਨਾਂ 'ਚ ਐਵੀਡੈਂਸ ਹੋ ਚੁੱਕਾ ਵਾ, ਤੇ ਸਿਰਫ ਡਿਫੈਂਸ ਲਈ ਜਾਂ ਦੋਸ਼ੀਆਂ ਦੇ ਬਿਆਨਾਂ ਲਈ ਤਿੰਨ ਸੌ ਤੇਰਾਂ ਦੀਆਂ ਸਟੇਟਮੈਂਟ ਲਈ ਜਿਹੜੇ ਪੈਣਗੇ।
ਅੱਛਾ ਵੇਰਕਾ ਸਾਹਿਬ, ਤੁਸੀਂ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮਨੁੱਖੀ ਹੱਕ ਜਿਹੜੇ ਲੁੱਟੇ ਜਾ ਰਹੇ, ਕੁੱਟੇ ਜਾ ਰਹੇ ਜਾਂ ਖੋਏ ਜਾ ਰਹੇ ਜਾਂ ਉਲੰਘਣਾ ਹੋ ਰਹੀਆਂ, ਉਹਨਾਂ ਨੂੰ ਲੈ ਕੇ ਤੁਸੀਂ ਕਾਫੀ ਕੇਸ ਲੜਦੇ ਆ ਰਹੇ ਹੋ। ਚਾਹੇ ਪੰਜਾਬ ਦੇ ਵਿੱਚ ਉਸ ਮਾਹੌਲ ਦੇ ਵਿੱਚ ਪੁਲਿਸ ਨੇ ਫਰਜ਼ੀ ਮੁਕਾਬਲੇ ਕੀਤੇ ਨੇ, ਹੁਣ ਵੀ ਪੁਲਿਸ ਦਾ ਅਕਸ ਨਹੀਂ ਸੁਧਰਿਆ, ਹੁਣ ਵੀ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਲੋਕਾਂ ਦੇ ਪੁੱਤ ਮਾਰੇ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ? ਹੁਣ ਵੀ ਬਠਿੰਡੇ ਦੇ ਵਿੱਚ ਮਸਲਾ ਆ ਗਿਆ, ਪੁਲਿਸ ਹਿਰਾਸਤ 'ਚ ਮੌਤ ਹੋ ਰਹੀ ਆ, ਅਮਲੋਹ ਲਾਗੇ ਇੱਕ ਫੇਰ ਐਨਕਾਊਂਟਰ ਦਾ ਮਸਲਾ ਉੱਠਿਆ, ਪਟਿਆਲੇ 'ਚ ਇੱਕ ਫੇਰ ਐਨਕਾਊਂਟਰ ਦਾ ਮਸਲਾ ਉੱਠਿਆ।
ਦੇਖੋ, ਪਹਿਲਾਂ ਤਾਂ ਇਹਨਾਂ ਨੂੰ ਲੈਸਨ ਲੈਣਾ ਚਾਹੀਦਾ ਪੁਰਾਣੇ ਕੇਸਾਂ ਤੋਂ। ਹਮੇਸ਼ਾ ਆਪਾਂ ਹਿਸਟਰੀ ਵੇਖਦੇ ਹਾਂ ਜਦੋਂ ਵੀ ਕੋਈ ਅੱਗੇ ਜਿਹੜੀਆਂ ਆਪਾਂ ਅਗਲੀਆਂ ਚੀਜ਼ਾਂ ਜਿਹੜੀਆਂ ਵਾਪਰਦੀਆਂ ਹੁੰਦੀਆਂ ਉਹਦੇ ਤੋਂ ਹਿਸਟਰੀ 'ਤੇ ਆਪਾਂ ਜਾਂਦੇ ਹਾਂ ਹਮੇਸ਼ਾ।
ਜੀ। ਜੀ।
ਇਹਨਾਂ ਨੂੰ ਇਹ ਵੇਖਣਾ ਚਾਹੀਦਾ ਵੀ ਜਿਹੜਾ ਵੀ ਆਪਾਂ ਕ੍ਰਾਈਮ ਕਰਦੇ ਸਾਨੂੰ ਭੁਗਤਣਾ ਪੈਣਾ ਅਖੀਰ 'ਚ ਸਾਨੂੰ ਜਿਹੜਾ ਅਦਾਲਤਾਂ 'ਚ ਉਹਦੇ ਜਾ ਕੇ ਜਵਾਬਦੇਹ ਹੋਣਾ ਪੈਣਾ ਵਾ।
ਜੀ।
ਤੇ ਹੁਣ ਵੀ ਅਸੀਂ ਵੇਖਦੇ ਵੀ ਉਸੇ ਤਰ੍ਹਾਂ ਹੀ ਕਹਾਣੀਆਂ, ਉਹ ਕਹਾਣੀ ਜਿਹੜੀ ਬਾਨਵੇਂ 'ਚ, ਨੱਬੇ 'ਚ ਜਾਂ ਚੁਰਾਨਵੇਂ 'ਚ ਇਹਨਾਂ ਦੀਆਂ ਕਹਾਣੀਆਂ ਸੀ ਕਿ ਬੰਦੇ ਨੇ ਸਾਡੇ ਕੋਲ ਮੰਨਿਆ ਸੀ ਹਥਿਆਰ ਲੁਕਾਏ, ਜਦੋਂ ਅਸੀਂ ਲੈ ਕੇ ਗਏ ਤੇ ਉਹਨਾਂ ਨੇ ਗੋਲੀ ਚਲਾਤੀ ਤੇ ਅਸੀਂ ਚਲਾਈ ਤੇ ਉਹਦੇ ਵਿੱਚੋਂ ਮਰ ਗਿਆ ਜਾਂ ਉਹਦੇ ਗੋਲੀ ਲੱਗ ਗਈ, ਜੋ ਅੱਜ ਕਹਾਣੀ ਵੇਖਦੇ ਹਾਂ।
ਜੀ ਜੀ।
ਪੁਲਿਸ ਨੇ ਆਪਣਾ ਜਿਹੜਾ ਰਵੱਈਆ ਬਦਲਿਆ ਨੀ ਗਾ। ਹੁਣ ਤੇ ਸਾਇੰਟੀਫਿਕ ਐਵੀਡੈਂਸ ਇੰਨਾ, ਤੁਸੀਂ ਇੰਨੀਆਂ ਚੀਜ਼ਾਂ ਆ ਗਈਆਂ ਵੀ ਤੁਸੀਂ ਲਾਈ ਡਿਟੈਕਟਰ ਟੈਸਟ ਹੈਗੇ ਆ, ਹੋਰ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹਦੇ ਨਾਲ ਤੁਸੀਂ ਸੱਚਾਈ ਪਤਾ ਕਰ ਸਕਦੇ, ਸਾਇੰਟੀਫਿਕ ਐਵੀਡੈਂਸ ਆ, ਮੋਬਾਇਲ ਡਿਟੇਲਾਂ, ਟਾਵਰ ਲੋਕੇਸ਼ਨ, ਇਹੋ ਜਿਹੀਆਂ ਚੀਜ਼ਾਂ ਇਕੱਠਾ ਕਰਕੇ ਤੁਸੀਂ ਉਹਨਾਂ ਨੂੰ ਸਜ਼ਾ ਦਵਾ ਸਕਦੇ ਜੇ ਜੇ ਕਿਸੇ ਨੇ ਕ੍ਰਾਈਮ ਕੀਤਾ।
ਜੀ।
ਤੇ ਤੁਸੀਂ ਕਾਨੂੰਨ ਨੂੰ ਸਖਤ ਬਣਾਓ, ਕਾਨੂੰਨ ਤੇ ਅਦਾਲਤਾਂ ਦੇ ਜਿਹੜੇ ਫੈਸਲੇ ਆ ਉਹਨਾਂ 'ਤੇ ਨਿਰਭਰ ਰਹੋ। ਇਸ ਤਰ੍ਹਾਂ ਤੁਸੀਂ ਜਿਹੜਾ ਆਪਣੇ ਤੌਰ 'ਤੇ ਕਰਦੇ, ਇਹਦੇ ਨਾਲ ਜਿਹੜਾ ਸਗੋਂ ਕ੍ਰਾਈਮ ਵੱਧਦਾ ਵਾ, ਘੱਟਦਾ ਨਹੀਂ ਗਾ।
ਜੀ।
ਆਪਾਂ ਵੇਖਿਆ ਹੋਊਗਾ ਵੀ ਕ੍ਰਿਮ ਜਿਹੜਾ ਪੰਜਾਬ 'ਚ ਤੇ ਰੁਕਿਆ ਨਹੀਂ, ਜੇ ਆਪਾਂ ਇਹ ਬਾਨਵਿਆਂ 'ਚ ਕਰਕੇ ਤੇ ਉਹਦੇ ਤੋਂ ਬਾਅਦ 'ਚ ਤਾਂ ਕਦੇ ਵੀ ਇਹ ਚੀਜ਼ਾਂ ਰੁਕੀਆਂ ਹੀ ਨਹੀਂ ਗੀਆਂ।
ਜੀ।
ਅੱਜ ਵੀ ਗੈਂਗਸਟਰ ਜਿਹੜੇ ਆ ਉਸੇ ਤਰ੍ਹਾਂ ਹੀ ਹੋਰ ਜਿਹੜੇ ਉਹਦੇ ਵਿੱਚ ਜੇ ਅੱਜ ਦਸ ਆ, ਕੱਲ੍ਹ ਨੂੰ ਵੀਹ ਆ, ਪਰਸੋਂ ਸੌ ਆ, ਵੀ ਉਹ ਚੀਜ਼ਾਂ ਵਧੀ ਜਾਂਦੀਆਂ, ਘਟਣ ਨਹੀਂ ਕੋਈ ਦਈ। ਤੇ ਜੇ ਇਹ ਤਰੀਕਾ ਆਪਣਾ ਬਦਲਣਗੇ, ਉਹ ਆਪਣਾ ਰਵੱਈਆ ਬਦਲਦੀ ਆਈ, ਪਰ ਲਾ ਲਾ ਇਨਫੋਰਸਿੰਗ ਏਜੰਸੀ ਆ, ਕਾਨੂੰਨ ਦੀ ਇਹਨਾਂ ਨੇ ਪਾਲਣਾ ਨਹੀਂ ਕਰਨੀ ਤੇ ਦੂਜੇ ਕਿਉਂ ਕਰਨਗੇ?
ਜੀ।
ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਅੱਜ ਵੀ ਉਹ ਪੁਰਾਣੇ ਕੇਸਾਂ ਦੇ ਸਾਰਾ ਰਿਕਾਰਡ ਇਹਨਾਂ ਨੂੰ, ਸਗੋਂ ਪੁਲਿਸ ਨੂੰ ਆਪਣੀ ਸਾਰੀ ਪੰਜਾਬ ਪੁਲਿਸ ਨੂੰ ਜਿਹੜਾ ਉਹ ਪੁਰਾਣੇ ਕੇਸਾਂ ਦਾ ਰਿਕਾਰਡ ਵਿਖਾਉਣਾ ਚਾਹੀਦਾ ਇਹਨਾਂ ਸਾਰੇ ਆਪਣੇ ਅਫਸਰਾਂ ਨੂੰ ਕਿ ਉਹਨਾਂ ਕੇਸਾਂ 'ਚ ਕਿਵੇਂ ਸਜ਼ਾ ਹੋਈਆਂ, ਕਿਵੇਂ ਇਹਨਾਂ ਨੇ ਗਲਤ ਕੰਮ ਕੀਤੇ ਆ।
ਜੀ। ਜੀ।
ਕਮ ਸੇ ਕਮ ਜਿਹੜਾ ਇਹ ਅੱਗੇ ਸਿੱਖਣ ਵੀ ਅਗਲੇ ਅਸੀਂ ਆਈ ਪਰ ਲਾ ਕਰੀਏ ਤੇ ਕਿਸੇ ਨਾਲ ਜ਼ਿਆਦਤੀ ਨਾ ਕਰੀਏ।
ਜੀ। ਮਤਲਬ ਜਿਹੜੇ ਇਹਨਾਂ ਦਾ ਫਲੋ ਫਲੋਰ ਟ੍ਰੇਨਿੰਗ ਸੈਂਟਰ ਜਾਂ ਪੀਏਪੀ ਜਲੰਧਰ ਜਾਂ ਬਹਾਦਰਗੜ੍ਹ ਆ, ਉੱਥੇ ਪੁਰਾਣੇ ਕੇਸ ਦੱਸਣੇ ਚਾਹੀਦੇ ਇਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ।
ਬਿਲਕੁਲ ਦੱਸਣੇ ਚਾਹੀਦੇ, ਬਿਲਕੁਲ ਦੱਸਣੇ ਚਾਹੀਦੇ ਜੀ। ਉੱਥੇ ਆਪਾਂ ਕੀ ਕੀਤਾ ਤੇ ਕਿਵੇਂ ਆਪਾਂ ਨੂੰ ਜਿਹੜਾ ਇਹ ਭੁਗਤਣਾ ਪਿਆ ਅਦਾਲਤਾਂ 'ਚ ਜਾ ਕੇ, ਭਾਵੇਂ ਤੀਹ ਸਾਲ ਵੀ ਲੱਗ ਗਏ, ਭਾਵੇਂ ਗਵਾਹ ਵੀ ਮਰ ਗਏ।
ਜੀ।
ਇਹਨਾਂ ਵਿੱਚ ਆਪਾਂ ਵੇਖਿਆ ਵੀ ਅੱਧੇ ਅੱਧੇ ਵਿਟਨੈਸ ਜਿਹੜੇ ਆ ਨਾ ਉਹਨਾਂ ਦੀ ਡੈਥ ਹੋ ਚੁੱਕੀ ਹੈ, ਵੀ ਇਹਨਾਂ ਨੇ ਉਹ ਉਦੋਂ ਆਪਣਾ ਮੈਨੀਪੂਲੇਸ਼ਨ ਕਰਕੇ ਤੇ ਅਦਾਲਤਾਂ ਨੂੰ ਇਨਫਲੂਐਂਸ ਕਰਕੇ ਤੇ ਸਟੇ ਕਰਾ ਲਏ ਸੀਗੇ, ਸੋਲਾਂ ਅਠਾਰਾਂ ਸਾਲ ਕੇਸ ਸਟੇ ਰਹੇ।
ਜੀ
ਇਹਨਾਂ ਦੇ ਸਟੇ ਉਦੋਂ ਖੁੱਲੇ ਜਦੋਂ ਇਹਨਾਂ ਨੂੰ ਯਕੀਨ ਹੋ ਗਿਆ ਵੀ ਹੁਣ ਅਸੀਂ ਸਜ਼ਾ ਹੀ ਨਹੀਂ ਹੋ ਸਕਦੇ। ਪਰ ਉਹਦੇ ਬਾਵਜੂਦ ਇਹਨਾਂ ਦੀਆਂ ਪੁਲਿਸ ਫਾਈਲਾਂ, ਜਿਹਦੇ ਵਿੱਚ ਇਹਨਾਂ ਦੀਆਂ ਕਿੰਨੀਆਂ ਗੋਲੀਆਂ ਚਲਾਈਆਂ, ਕਿੰਨੀਆਂ ਲੱਗੀਆਂ, ਕਿੱਥੇ ਗੋਲੀ ਲੱਗੀ, ਫਿਰ ਜਿਹੜੀ ਇਹਨਾਂ ਦੀਆਂ ਲੌਗ ਬੁੱਕਾਂ ਗੱਡੀਆਂ ਦੀਆਂ, ਜਿੱਥੇ ਮੁਕਾਬਲਾ ਵਿਖਾਇਆ ਉੱਥੇ ਗੱਡੀ ਦੀ ਲੌਗ ਬੁੱਕ ਦੱਸਦੀ ਨਹੀਂ ਕਿ ਵੀ ਗੱਡੀ ਉੱਥੇ ਗਈ ਹੈ।
ਜੀ
ਫਿਰ ਹਥਿਆਰ ਕਿਹੜੇ ਵਰਤੇ ਆ, ਜਿਹੜੇ ਉਹਨੂੰ ਵਿਕਟਮ ਨੂੰ, ਜਿਹੜੇ ਆ ਡਿਸੀਜ਼ਡ ਨੂੰ ਲੱਗੇ, ਉਹ ਕਿਹੜੀ ਗੋਲੀ ਲੱਗੀ ਹੈ।
ਜੀ
ਤੇ ਜਿਹੜਾ ਸਾਇੰਟੀਫਿਕ ਐਵੀਡੈਂਸ ਇਹਨਾਂ ਨੂੰ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਤੁਸੀਂ ਵੇਖੋ ਆ ਪੁਰਾਣੇ ਕੇਸਾਂ 'ਚ ਆਪਣਾ ਕੀ ਸਾਡੇ ਅਫਸਰਾਂ ਨੇ ਕੀਤਾ, ਕਿਵੇਂ ਸਾਨੂੰ ਭੁਗਤਣਾ ਪਿਆ।
ਜੀ ਜੀ
ਈਵਨ ਬੈਡ ਨੇਮ ਮਿਲਿਆ ਇਹਨਾਂ ਨੂੰ। ਜਿਹੜਾ ਤੁਸੀਂ ਸੁਪਰੀਮ ਕੋਰਟ ਦਾ ਆਰਡਰ ਵੇਖੋ, ਜਿਹਦੇ 'ਚ ਵੀ ਇਨਕੁਆਇਰੀ ਮਾਰਕ ਕੀਤੀ, ਉਹਨੇ ਕਿੰਨਾ ਸੀਰੀਅਸ ਲਿਆ ਵੀ ਕਿਵੇਂ ਇਹਨਾਂ ਨੇ ਜਿਹੜੇ ਲੋਕਾਂ ਦੀਆਂ ਲਾਸ਼ਾਂ ਨੂੰ ਲਵਾਰਸ ਕਹਿ ਕੇ ਤੇ ਵੱਡੇ ਪੱਧਰ ਤੇ ਸਤਿਕਾਰ ਕੀਤੇ। ਉਹਦੇ ਵਿੱਚ ਵੇਖੋ ਫਿਰ ਕਿੰਨੀਆਂ ਜੱਜਮੈਂਟ ਆਈਆਂ ਪੰਜਾਬ ਪੁਲਿਸ ਦੇ ਉੱਤੇ ਵੀ ਕਿਵੇਂ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਇਹ ਕ੍ਰਾਈਮ ਨੂੰ ਆਪਣਾ ਜਿਹੜਾ ਜਿਹੜਾ ਲਾਅ ਵਾ ਉਹਨੂੰ ਆਪਣੇ ਹੱਥ 'ਚ ਲੈਂਦੇ ਤੇ ਕ੍ਰਾਈਮ ਕਰਦੇ ਆ।
ਜੀ ਜੀ ਜੀ
ਇਹ ਕਰਕੇ ਇਹਨਾਂ ਨੂੰ ਤੇ ਉਹਨਾਂ ਗੱਲਾਂ ਤੋਂ ਸਿੱਖਣਾ ਚਾਹੀਦਾ। ਇਹਨਾਂ ਨੂੰ ਵੀ ਲੈਸਨ, ਇਹ ਇਹਨਾਂ ਲਈ ਲੈਸਨ ਆ ਜਿਹੜੇ ਆ ਕੇਸ ਸਜ਼ਾ ਹੁੰਦੇ ਆ। ਤੇ ਹੈਰਾਨ ਆ ਵੀ ਇਹ ਇੱਕ ਸਾਈਡ ਤੇ ਕੇਸ ਸਜ਼ਾ ਹੁੰਦੀ ਖਬਰ ਹੁੰਦੀ ਹੈ ਤੇ ਦੂਜੇ ਬੰਨੇ ਜਿਹੜੀ ਆ ਝੂਠੇ ਇਹਨਾਂ ਦੇ ਘੋਰ ਮੁਕਾਬਲੇ ਦੀ ਖਬਰ ਹੁੰਦੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਵੇਰਕਾ ਸਾਹਿਬ, ਧੰਨਵਾਦ ਜੀ ਤੁਹਾਡਾ ਜਾਣਕਾਰੀ।
Thank thank you ਜੀ।